ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਜਿਹੜੀ ਆਪਾਂ ਵੀਡੀਓ ਦੇਖੋ ਜੀ ਸ਼ੁਰੂ ਕਰਨ ਲੱਗਿਆ, ਉਹ ਹੈਗੇ ਜੀ ਆਪਣੇ ਗਰਮ ਕੱਪੜਿਆਂ ਦੇ ਉੱਤੇ ਜਦੋਂ ਨਾ ਕਈ ਵਾਰੀ ਇਸ ਤਰੀਕੇ ਨਾਲ ਬੋਰ ਆ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਨੇੜੇ ਤੋਂ ਤੇ ਕਿੰਨੇ ਬੋਰ ਆਏ ਹੋਏ ਨੇ, ਠੀਕ ਹੈ ਜੀ। ਤੇ ਇਹਨਾਂ ਨੂੰ ਉਤਾਰਨ ਦਾ ਬਹੁਤ ਹੀ ਵਧੀਆ ਤਰੀਕਾ ਆ। ਆਪਾਂ ਜੀ ਦੋ ਤਰੀਕੇ ਦੱਸਾਂਗੇ, ਜਿਹੜਾ ਵੀ ਤੁਹਾਨੂੰ ਤਰੀਕਾ ਵਧੀਆ ਲੱਗਿਆ ਤੁਸੀਂ ਉਹ ਵਰਤ ਸਕਦੇ ਹੋ, ਠੀਕ ਹੈ ਜੀ। ਤੇ ਕਈ ਵਾਰੀ ਆਪਣੀਆਂ ਕੋਟੀਆਂ, ਸਵਾਟਰ, ਜਾਕਟਾਂ, ਜਿੰਨੇ ਵੀ ਗਰਮ ਕੱਪੜੇ ਹੁੰਦੇ ਨੇ, ਕਈ ਵਾਰੀ ਆਪਾਂ ਜਦੋਂ ਉਹਨਾਂ ਨੂੰ ਇਕੱਠੇ ਕਰਕੇ ਵਾਸ਼ਿੰਗ ਮਸ਼ੀਨ ਦੇ ਵਿੱਚ ਧੋਂਦੇ ਹਾਂ, ਉਹਨਾਂ ਦੇ ਇੱਕ ਦੂਜਿਆਂ ਦੇ ਕੱਪੜਿਆਂ ਦੇ ਵੀ ਬੁਰ ਲੱਗ ਜਾਂਦੇ ਆ ਤੇ ਕਈ ਵਾਰੀ ਕੱਪੜਾ ਵੀ ਇਸ ਤਰੀਕੇ ਦਾ ਹੁੰਦਾ, ਉਹ ਵੀ ਸਾਰਾ ਬੁਰਾਂ ਨਾਲ ਭਰ ਜਾਂਦਾ। ਤੇ ਇਹਨੂੰ ਉਤਾਰਨ ਦਾ ਬਹੁਤ ਹੀ ਵਧੀਆ ਤਰੀਕਾ ਆ। ਤੇ ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਚਲੋ ਆਪਾਂ ਜੀ ਹੁਣ ਕਰਦੇ ਹਾਂ ਵੀਡੀਓ ਸਟਾਰਟ ਤੇ ਆਪਾਂ ਨੂੰ ਕਿਹੜੇ ਤਰੀਕੇ ਨਾਲ ਆਪਾਂ ਉਤਾਰਾਂਗੇ, ਠੀਕ ਹੈ ਜੀ। ਇੱਥੇ ਲਈ ਆਪਾਂ ਨੇ ਇੱਕ ਰੋਟੀ ਬਣਾਉਣ ਵਾਲਾ ਵੇਲਣਾ ਤੇ ਇਹਦੇ ਉੱਤੇ ਆਪਾਂ ਇੱਕ ਟੇਪ ਲਪੇਟਾਂਗੇ, ਜਿਹੜੀ ਇਹ ਮਿੰਟੋ ਮਿੰਟੀ ਆਪਣੇ ਇਹ ਕੱਪੜੇ ਬਿਲਕੁਲ ਸਾਫ਼ ਕਰ ਦੂਗੀ। ਜਿੰਨੇ ਵੀ ਬੁਰ ਆਏ ਹੋਏ ਨੇ ਸਾਰੇ ਹੀ ਉਤਰ ਜਾਣਗੇ। ਲਓ ਜੀ, ਆਪਾਂ ਨੇ ਆ ਇੱਥੇ ਚਿੱਟੇ ਰੰਗ ਦੀ ਟੇਪ ਲਈ ਆ। ਇਹ ਤੇ ਆਪਾਂ ਨਾ ਚੰਗੀ ਤਰ੍ਹਾਂ ਨਾਲ ਪਹਿਲਾਂ ਇਸ ਤਰੀਕੇ ਨਾਲ ਲਪੇਟ ਦਾਂਗੇ। ਲਓ ਜੀ, ਆਪਣੇ ਜਿੰਨੇ ਵੀ ਬੁਰ ਲੱਗੇ ਹੋਏ ਨੇ ਸਾਰੇ ਹੀ ਆਪਾਂ ਉਤਾਰ ਦਾਂਗੇ ਇਹਦੇ ਨਾਲ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਦੇਖੋ ਜੀ ਉਤਰ ਜਾਂਦੇ ਨੇ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਆਪਣੇ ਜਿੰਨੇ ਵੀ ਵੇਲਣੇ ਨੂੰ ਬੋਰ ਲੱਗੇ ਹੋਏ ਨੇ ਆਪਾਂ ਤੁਹਾਨੂੰ ਨੇੜੇ ਤੋਂ ਦਿਖਾਵਾਂਗੇ। ਕਈ ਵਾਰੀ ਕੈਮਰੇ ਦੇ ਵਿੱਚੋਂ ਦੂਰੋਂ ਨਹੀਂ ਦਿਸ ਰਹੀ ਹੈਗੀ। ਇਸ ਤਰੀਕੇ ਨਾਲ ਥੋੜ੍ਹਾ ਜਿਹਾ ਤੁਸੀਂ ਇੱਧਰੋਂ ਕੱਪੜੇ ਨੂੰ ਖਿੱਚਣਾ ਤੇ ਫੇਰ ਹੀ ਤੁਸੀਂ ਇਸ ਤਰੀਕੇ ਨਾਲ ਵੇਲਣੇ ਨੂੰ ਘੁਮਾਉਣਾ ਆ, ਠੀਕ ਹੈ ਜੀ, ਫੇਰ ਹੀ ਉਤਰਨਗੇ। ਜੇ ਆਪਾਂ ਪੋਲਾ ਪੋਲਾ ਹੀ ਇਸ ਤਰੀਕੇ ਨਾਲ ਵੇਲਣਾ ਉੱਪਰ ਲਗਾਈ ਚੱਲਾਂਗੇ, ਨਹੀਂ ਬੁਰ ਉਤਰਨਗੇ। ਲਓ ਜੀ, ਆਪਣੇ ਜਿੰਨੇ ਵੀ ਜੈਕਟ ਨੂੰ ਬੁਰ ਲੱਗੇ ਹੋਏ ਸੀ ਸਾਰੇ ਆਪਾਂ ਨੇ ਉਤਾਰਤੇ। ਤੁਸੀਂ ਦੇਖ ਸਕਦੇ ਹੋ ਨੇੜੇ ਤੋਂ।
ਤੇ ਬਹੁਤ ਹੀ ਵਧੀਆ ਕੰਮ ਕਰਦੀ ਹੈ ਟੇਪ। ਜਦੋਂ ਆਪਾਂ ਕਿਸੇ ਵੀ ਵੇਲਣੇ ਦੇ ਉੱਤੇ ਲਪੇਟ ਕੇ ਉਤਾਰਦੇ ਹਾਂ, ਸਾਰੇ ਹੀ ਬੁਰ ਉਤਰ ਜਾਂਦੇ ਆ, ਠੀਕ ਹੈ ਜੀ। ਦੂਸਰਾ ਤਰੀਕਾ ਕਿਹੜਾ ਵਾ, ਆਪਾਂ ਉਹ ਵੀ ਤੁਹਾਨੂੰ ਦੱਸਦੇ ਹਾਂ। ਦੂਸਰਾ ਤਰੀਕਾ ਹੈਗਾ ਜੀ ਆਪਣਾ ਸਕਰੱਬ। ਤੁਸੀਂ ਸਕਰੱਬ ਜੇ ਇਹ ਸਕਰੱਬ ਲਓਗੇ ਨਾ, ਤੁਹਾਡੇ ਸਾਰੇ ਹੀ ਕੱਪੜਿਆਂ ਤੋਂ ਬੁਰ ਉਤਰ ਜਾਣਗੇ। ਤੇ ਇੱਕ ਗ੍ਰੀਨ ਕਲਰ ਦਾ ਸਕਰੱਬ ਹੁੰਦਾ, ਉਹ ਇੰਨਾ ਜ਼ਿਆਦਾ ਕੰਮ ਨਹੀਂ ਕਰਦਾ ਹੈਗਾ ਜਿੰਨਾ ਇਹ ਕੰਮ ਕਰੂਗਾ, ਠੀਕ ਹੈ ਜੀ। ਤੇ ਚਲੋ ਆਪਾਂ ਤੁਹਾਨੂੰ ਇਹਦੇ ਨਾਲ ਵੀ ਬੁਰ ਉਤਾਰ ਕੇ ਦਿਖਾਉਂਦੇ ਹਾਂ। ਲਓ ਜੀ, ਹੁਣ ਆਪਾਂ ਨਾ ਇੱਕ ਆਹ ਇਹਦੇ ਉੱਤੇ ਜਾਕਟ ਦੇ ਉੱਤੋਂ ਉਤਾਰ ਕੇ ਦਿਖਾਉਂਦੇ ਹਾਂ। ਜ਼ਿਆਦਾ ਦੇਖੋ ਜੀ, ਇਹਨੂੰ ਜ਼ਿਆਦਾ ਵੀ ਰਗੜਨ ਦੀ ਲੋੜ ਨਹੀਂ ਹੈਗੀ। ਤੁਸੀਂ ਪੋਲਾ ਪੋਲਾ ਸਕਰੱਬ ਇਸ ਤਰੀਕੇ ਨਾਲ ਹੀ ਕਰਨਾ ਤੇ ਬਹੁਤ ਆਸਾਨੀ ਦੇ ਨਾਲ ਹੀ ਸਾਰੇ ਬੁਰ ਉਤਰ ਹੀ ਜਾਂਦੇ ਨੇ। ਇੱਕ ਵਾਰੀ ਉਹ ਲਗਾਉਣ ਦੀ ਲੋੜ ਆ ਤੁਹਾਨੂੰ ਇਹ ਸਕਰੱਬ। ਕਈ ਵਾਰੀ ਜ਼ਿਆਦਾ ਨਾ ਬਲੈਕ ਕਲਰ ਦੇ ਕੱਪੜਿਆਂ ਦੇ ਉੱਤੇ ਬੁਰ ਜਿਹੜੇ ਲੱਗ ਜਾਂਦੇ ਨੇ, ਉਹ ਤਾਂ ਬਿਲਕੁਲ ਹੀ ਬਹੁਤ ਹੀ ਜ਼ਿਆਦਾ ਆਪਾਂ ਨੂੰ ਦਿਸਦੇ ਨੇ, ਠੀਕ ਹੈ ਜੀ। ਕਈ ਵਾਰੀ ਕੋਈ ਕੱਪੜਾ ਇਸ ਤਰੀਕੇ ਦਾ ਹੁੰਦਾ, ਉਹਦੇ ਉੱਤੇ ਨਹੀਂ ਦਿਸਦੇ ਹੈਗੇ ਬੁਰ, ਤੇ ਫਿਰ ਆਪਾਂ ਨੂੰ ਸਾਫ਼ ਤਾਂ ਕਰਨੇ ਹੀ ਚਾਹੀਦੇ ਆ। ਲਓ ਜੀ, ਆਪਣਾ ਬਿਲਕੁਲ ਹੋ ਗਈ ਇਹ ਜਾਕਟ ਸਾਫ਼। ਤੁਸੀਂ ਦੇਖ ਸਕਦੇ ਹੋ ਕਿੰਨੇ ਲੱਗੇ ਹੋਏ ਸੀਗੇ ਬਾਂਹ ਦੇ ਉੱਤੇ ਬੁਰ, ਸਾਰੇ ਹੀ ਉਤਰ ਗਏ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਆਪਾਂ ਲੋਅਰ ਦਿਖਾਉਂਦੇ ਆ। ਲੋਅਰ ਦੇ ਉੱਤੇ ਦੇਖੋ ਜੀ ਤੁਸੀਂ ਬੁਰ ਇਹਦੇ ਤੇ ਸਾਰੀ ਬੁਰਾਂ ਨਾਲ ਭਰੀ ਪਈ ਆ, ਦੇਖ ਸਕਦੇ ਹੋ ਤੁਸੀਂ। ਤੇ ਇਹਦੇ ਤੋਂ ਉਤਾਰ ਕੇ ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ। ਦੇਖੋ ਜੀ, ਇੱਕ ਵਾਰੀ ਇਹ ਸਕਰੱਬ ਲਾਉਣ ਦੇ ਨਾਲ ਹੀ ਬੁਰ ਆਪਣੇ ਆਪਣੇ ਆਪ ਹੀ ਉਤਰ ਜਾਂਦੇ ਨੇ। ਜ਼ਿਆਦਾ ਆਪਾਂ ਨੂੰ ਰਗੜਨ ਦੀ ਵੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ।
ਲਓ ਜੀ, ਆਪਣੀ ਇਹ ਬਿਲਕੁਲ ਲੋਅਰ ਵੀ ਸਾਫ਼ ਹੋ ਗਈ। ਤੇ ਇਹਦੀਆਂ ਦੇਖੋ ਜੇਬਾਂ ਤੇ ਕਈ ਵਾਰੀ ਦੇਖੋ ਤੁਹਾਨੂੰ ਮੈਂ ਦੱਸਿਆ ਜੀ, ਬਲੈਕ ਕਲਰ ਦੇ ਕੱਪੜਿਆਂ ਜ਼ਿਆਦਾ ਜਿਹੜੇ ਮੋਟੇ ਹੁੰਦੇ ਆ ਉਹਨਾਂ ਤੇ ਤਕਰੀਬਨ ਇਸ ਤਰੀਕੇ ਨਾਲ ਜਿਹੜਾ ਕੋਈ ਵੀ ਮੋਟਾ ਕੱਪੜਾ ਹੁੰਦਾ ਉਹਨਾਂ ਤੇ ਬਹੁਤ ਹੀ ਜ਼ਿਆਦਾ ਬੁਰ ਆ ਜਾਂਦੇ ਨੇ। ਜ਼ਿਆਦਾਤਰ ਤਾਂ ਗਰਮ ਕੱਪੜਿਆਂ ਤੇ ਸਾਰਿਆਂ ਤੇ ਤਕਰੀਬਨ ਆ ਜਾਂਦੇ ਨੇ ਬੁਰ, ਬਲੈਕ ਤੇ ਥੋੜ੍ਹੇ ਜਿਹੇ ਵੱਧ ਦਿਸਦੇ ਨੇ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਲਓ ਜੀ, ਆਪਾਂ ਨੇ ਤੁਹਾਨੂੰ ਗਰਮ ਕੱਪੜਿਆਂ ਤੋਂ ਬੁਰ ਉਤਾਰ ਕੇ ਦਿਖਾ ਦਿੱਤੇ ਬਹੁਤ ਹੀ ਵਧੀਆ ਤਰੀਕੇ ਨਾਲ। ਸਿਰਫ ਆਪਾਂ ਨੇ ਦੋ ਤਰੀਕੇ ਤੁਹਾਨੂੰ ਦੱਸੇ, ਦੋਨਾਂ ਤਰੀਕਿਆਂ ਦੇ ਵਿੱਚ ਤੁਹਾਨੂੰ ਕਿਹੜਾ ਤਰੀਕਾ ਵਧੀਆ ਲੱਗਿਆ ਤੁਸੀਂ ਨਾਲੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ। ਠੀਕ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।